ਕਹਿੰਦਾ ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂਓ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂਓ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਕਹਿੰਦਾ ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂਓ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂਓ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਕਹਿੰਦਾ ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂਓ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂਓ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਕਹਿੰਦਾ ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂਓ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂਓ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ।
ਕਹਿੰਦਾ, ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓਂ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂਓ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂਓ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਕਹਿੰਦਾ, ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓਂ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂਓ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂਓ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਕਹਿੰਦਾ, ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓਂ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂਓ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂਓ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਕਹਿੰਦਾ, ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓਂ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂਓ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂਓ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ।
ਕਹਿੰਦਾ ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓਂ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਕਹਿੰਦਾ ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓਂ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਕਹਿੰਦਾ ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓਂ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਕਹਿੰਦਾ ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓਂ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ।
ਕਹਿੰਦਾ, ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂਓ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂਓ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਕਹਿੰਦਾ, ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂਓ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂਓ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਕਹਿੰਦਾ, ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂਓ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂਓ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਕਹਿੰਦਾ, ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂਓ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂਓ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ।
ਕਹਿੰਦਾ ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਕਹਿੰਦਾ ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਕਹਿੰਦਾ ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਕਹਿੰਦਾ ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ।
ਕਹਿੰਦਾ, ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਕਹਿੰਦਾ, ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਕਹਿੰਦਾ, ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਕਹਿੰਦਾ, ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ।
ਕਹਿੰਦਾ, ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓਂ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਕਹਿੰਦਾ, ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓਂ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਕਹਿੰਦਾ, ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓਂ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਕਹਿੰਦਾ, ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓਂ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ।
ਕਹਿੰਦਾ, ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਕਹਿੰਦਾ, ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਬਾਪੂ ਨਹੀਂਓ ਘੱਟ ਉਹ ਵੀ ਮਾਂ ਬਣਿਆ, ਹਰ ਔਖੇ ਵੇਲੇ ਮੇਰੇ ਲਈ ਉਹ ਛਾਂ ਬਣਿਆ। ਨੀਅਤ ਸੀ ਸਾਫ਼, ਕਦੇ ਝੂਠ ਨਹੀਂ ਬੋਲਿਆ। ਤੈਨੂੰ ਕੀਤਾ ਯਾਦ ਫੇਰ ਨਹੀਂ ਡੋਲਿਆ। ਰੁੱਖਾਂ ਦੀ ਜਿਵੇਂ ਠੰਡੀ ਛਾਂ ਦਿਖਦੀ, ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਹਰ ਮਾਂ ਵਿੱਚੋਂ ਮਾਂ ਮੈਨੂੰ ਮਾਂ ਦਿਖਦੀ। ਕਹਿੰਦਾ, ਉੱਨੀ ਸਾਲ ਹੋ ਗਏ ਮਾਂ ਤੇਥੋਂ ਦੂਰ ਹੋਏ ਨੂੰ, ਪਰ ਤੇਰੀਆਂ ਦੁਆਵਾਂ ਸਦਾ ਨਾਲ ਰਹਿੰਦੀਆਂ। ਬੜਾ ਜ਼ੋਰ ਲਾਇਆ ਸਿੱਟਣੇ ਨੂੰ ਦੁਨੀਆ ਨੇ, ਪਰ ਤੇਰੀਆਂ ਦੁਆਵਾਂ ਡਿੱਗਣ ਨਹੀਂ ਦਿੰਦੀਆਂ। ਠੰਡੀ ਛਾਂ ਦਿਖਦੀ।